ਪਤਾ ਕੀ ਆ, ਗੱਲ ਜਾਣ ਆਉਣ ਦੀ ਨਹੀਂ ਹੈਗੀ। ਦੇਖ ਇਸ ਟਾਈਮ ਜਿਵੇਂ ਹੁਣ ਮੈਂ ਦੇਖੀ ਨਾ ਬਹੁਤ ਵੀਡੀਓ ਆ ਜਿਹੜੀ ਆਪਣੇ ਨਾ ਬਾਬੇ ਦਾਦੇ ਨੇ ਵਿਚਾਰੇ, ਉਹ ਮੂਹਰੇ ਹੋ ਕੇ ਬੈਰੀਅਰ ਪੱਟ ਰਹੇ ਨੇ, ਉਹ ਜਿਹੜੇ ਆਪਣੇ ਯੂਥ ਆ, ਜਿਹੜੇ ਇਹ ਮੋਹਰੀ ਨੇ ਆਪਣੇ ਆਪ ਨੂੰ ਸਮਾਜ ਸੇਵੀ ਕਹਿੰਦੇ ਨੇ, ਇਹ ਸਿਰਫ ਕੋਲਗੇਟ ਮੂੰਹ ਤੇ ਲਾ ਕੇ ਉੱਥੇ ਵੀਡੀਓ ਬਣਾਉਣ ਜਾਂਦੇ ਨੇ।
ਬਿਲਕੁਲ। ਬਸ ਬਸ ਬਸ, ਜਾਂ ਉੱਥੇ ਇੱਕ ਸਵਾਲ ਕਰੋ ਤਾਂ ਗੋਲੀਆਂ ਚਲਾਉਂਦੇ ਨੇ ਫਿਰ ਇਹ।
ਹਾਂ, ਜੇ ਕਿਸੇ ਨੇ ਸਵਾਲ ਕਰ ਲਿਆ, ਇਹਨੂੰ ਕਹਿੰਦੇ ਨੇ ਜੀ ਗੁੰਡਾ ਰਾਜ ਪੂਰਾ ਟਿਕਾ ਕੇ ਉੱਥੇ ਗੋਲੀਆਂ ਚਲਾਉਂਦੇ ਨੇ, ਕਦੇ ਜੀ ਆਹ ਕਰਤਾ ਜੀ, ਕਦੇ ਉਹ ਕਰਤਾ, ਇਹਨੂੰ ਕਹਿੰਦੇ ਨੇ ਗੁੰਡਾ ਰਾਜ ਅਸਲ। ਹਲੇ ਤੱਕ
ਫੇਰ ਕਹਿੰਦੇ ਨੇ ਜੀ ਉੱਥੇ ਪਟਾਕੇ, ਵਿਆਹ ਚੱਲਦਾ ਸੀ, ਪਟਾਕੇ ਆ ਉੱਥੇ।
ਹਾਂ, ਉਹ ਕਹਿੰਦਾ ਮੇਰੇ ਕੋਲ ਵੀਡੀਓ ਪਈ ਹੈ, ਮੈਂ ਹੁਣ ਦਿਖਾ ਦਿੰਦਾ।
ਲੈ ਦੱਸ, ਵੀਡੀਓ ਚੈਨਲਾਂ ਤੇ ਵੀ ਆ ਗਈ ਆ। ਦੱਸ, ਥਾਣੇ ਦੇ ਵਿੱਚ ਵਿਆਹ ਸੀ।
ਉਹ ਨਹੀਂ, ਬੇਅਕਲੀ ਦੀਆਂ ਨਿਸ਼ਾਨੀਆਂ, ਇਹੀ ਤਾਂ ਪ੍ਰੋਬਲਮ ਆ ਨਾ ਆਪਣੇ ਯੂਥ ਦੇ ਵਿੱਚੋਂ। ਜੇ ਪੰਜਾਬ ਦੇ ਵਿੱਚ ਕੋਈ ਬੰਦਾ ਬੋਲਦਾ, ਹੁਣ ਦੀਪ ਵੀਰੇ ਦੀ ਇਹਨਾਂ ਨੇ ਕਿੰਨੀਆਂ ਪੋਸਟਾਂ ਪਾ ਪਾ ਕੇ ਸਤਿਆਨਾਸ਼ ਉਹਦਾ ਕੀਤਾ। ਉਹ ਇੰਨਾ ਅੱਕਿਆ ਹੋਇਆ ਸੀ ਬਾਈ, ਮੈਂ ਪੋਸਟਾਂ ਜਾਣੀ ਕਿ ਮੈਨੂੰ ਬਾਈ ਦੱਸਦਾ ਹੁੰਦਾ ਸੀਗਾ, ਕਹਿੰਦਾ ਇੰਨੀ ਆ, ਕਹਿੰਦਾ ਰੋਜ਼ ਕਹਿੰਦਾ ਮੈਨੂੰ 50 ਤੋਂ ਲੈ ਕੇ 60 ਤੱਕ ਕਹਿੰਦਾ ਮੈਸੇਜ ਆਉਂਦੇ ਨੇ।
ਬਿਲਕੁਲ ਬਿਲਕੁਲ ਬਾਈ,
ਇਹ ਲੋਕ ਇੰਨੇ ਅਨਪੜ੍ਹ ਨੇ ਨਾ ਵਿਹਲੇ, ਇਹ ਬੰਦੇ ਨੂੰ ਇੱਕ ਨੂੰ ਟਾਰਗੇਟ ਕਰਨ ਲੱਗ ਜਾਂਦੇ ਨੇ ਵੀ ਇਹਨੂੰ ਬਸ ਪਾਈ ਜਾਓ। ਮੈਂ ਤਾਂ ਹੁਣ
ਬਿਲਕੁਲ। ਫੇਰ ਐ ਵਿਚਾਰਾਂ ਦੀ ਕੋਈ ਲੜਾਈ ਨਹੀਂ, ਗਾਲਾਂ ਗੋਲੀ ਬਸ, ਵਿਚਾਰਾਂ ਦੀ ਕੋਈ ਲੜਾਈ ਨਹੀਂ।
ਹਾਂ ਕੋਲ ਤੱਥ ਨਹੀਂ ਹੁੰਦੇ ਨਾ, ਗੱਲ ਜਵਾਬ ਦੇਣ ਦਾ ਕੁਝ ਪਤਾ ਨਹੀਂ। ਹੁਣ ਰਫਤਾਰ ਕੱਲ ਕੀ ਕਰਦਾ ਸੀਗਾ, ਇੱਕ ਨੇ ਹੁਣ ਜਿਹੜੀ ਦੀ ਭੇਡ ਲੱਗੀ ਸੀ ਮੇਰੇ ਨਾਲ ਇੰਡੀਆ ਤੋਂ, ਮੈਨੂੰ ਕਹਿੰਦਾ ਰਫਤਾਰ ਵਰਗਾ ਬੰਦਾ ਕਹਿੰਦਾ ਬਣਨਾ ਬਹੁਤ ਔਖਾ, ਕਹਿੰਦਾ ਆਪਣੀ ਜ਼ੁਬਾਨ ਦਾ ਪੱਕਾ। ਮੈਂ ਕਿਹਾ ਪਹਿਲਾਂ ਆਪਣੇ ਆਪ ਨੂੰ ਉਹ ਜੱਟ ਕਹਿਣਾ ਬੰਦ ਕਰੇ ਵੀ ਜੱਟ ਦਾ ਪੁੱਤ ਤਾਂ ਮੇਰੀ ਜ਼ੁਬਾਨ ਆ। ਮੈਂ ਮੈਨੂੰ ਨਹੀਂ ਪਤਾ, ਹੁਣ ਮੈਂ ਕਹਿਣਾ ਨਹੀਂ ਚਾਹੁੰਦਾ ਤੇ ਵੀ ਇੱਥੇ ਕੀ ਹਿਸਾਬ ਕਿਤਾਬ ਆ ਬੰਦੇ ਦਾ।
ਨਹੀਂ ਦੇਖੋ, ਤੁਸੀਂ ਪੱਗ ਬੰਨੀ, ਪਹਿਲਾਂ ਤਾਂ ਦੇਖੋ ਪੱਗ ਦੀ ਇੱਜ਼ਤ ਹੈ, ਪੱਗ ਬੰਨ ਕੇ ਤੂੰ ਕੀ ਕਰ ਰਿਹਾ ਬਾਈ? ਪਹਿਲਾਂ ਤਾਂ ਇਹ ਦੇਖ ਵੀਡੀਓ ਤੂੰ ਸਹੀ ਪਾ ਰਿਹਾ ਵੀਡੀਓ?
ਨਾ ਨਾ ਆ ਹੁਣ ਤਾਂ ਇੰਟਰਨੈਸ਼ਨਲ ਤੌਰ ਤੇ ਰਫਤਾਰ ਦਾ ਜਲੂਸ ਇਹੋ ਜਿਹਾ ਕੱਢਾਂਗੇ ਨਾ, ਯਾਦ ਰੱਖੂਗਾ ਵੀ ਮੁੜਿਆ ਕਿਸੇ ਬੰਦੇ ਨਾਲ ਪੰਗਾ ਪਿਆ ਸੀਗਾ। ਉਹਨੂੰ ਲੱਗਦਾ ਵੀ ਸਾਰੇ ਗਿਆਨੀ ਬੂਟੇ ਵਰਗੇ ਹੋਣੇ। ਸਮਝਦਾ ਗੱਲ ਤੂੰ?
ਬਿਲਕੁਲ ਬਿਲਕੁਲ, ਹਰੇਕ ਨੂੰ ਇੱਕੋ ਹੀ ਥਾਲੀ, ਇੱਕੋ ਹੀ ਆਪਣੇ ਰੱਸੇ ਦੇ ਵਿੱਚ ਲੰਘਾਈ ਜਾਂਦੇ ਨੇ, ਇੱਕੋ ਥੱਲੇ ਰੱਸੇ ਦਾ ਥੱਲੇ ਉਹ ਲੰਘਾਈ ਜਾਂਦੇ ਨੇ।
ਹਾਂ।
ਉਹ ਨਹੀਂ ਬੋਲ ਸਕਿਆ ਤੇਰੇ ਨਾਲ, ਪਰ ਤੂੰ ਹਰੇਕ ਨੂੰ ਸਮਝੀ ਜਾਂਦਾ ਕਿ ਉਹਦੇ ਵਰਗਾ ਹੀ ਹੈ, ਕੋਈ ਬੋਲੂਗਾ ਨਹੀਂ ਤੁਹਾਨੂੰ। ਫੇਰ ਜੇ ਮੈਂ ਇਹਨੂੰ ਤਿੰਨ ਵਾਰ ਪੁੱਛਿਆ ਉਦਣ, ਮੈਂ ਕਿਹਾ ਤਿੰਨ ਵਾਰ ਭਾਈ ਦੇ ਦਿਖਾ ਮੈਨੂੰ ਵੀਡੀਓ ਜੇ ਕੁਛ ਹੈ ਤਾਂ। ਨਹੀਂ ਬਾਈ ਨਹੀਂ, ਬਾਤ ਟਾਈਮ ਆਉਣ ਤੇ ਟਾਈਮ ਦੱਸ।
ਉਹ ਨਹੀਂ, ਮੇਰੀ ਵੀਡੀਓ ਪਾ ਕੇ ਕਰ ਕੀ ਲਊ ਯਾਰ, ਮੇਰਾ ਕੀ ਵਿਗਾੜ ਦੂ ਉਹ? ਮੈਨੂੰ ਦੱਸੇ ਤਾਂ ਸਹੀ, ਕਲੀਅਰ ਤਾਂ ਵੀਡੀਓ ਪਾ ਕੀ ਕਰੂ?
ਨਹੀਂ, ਗੱਲ ਵਿਗਾੜਨ ਦੀ ਨਹੀਂ ਹੈਗੀ ਬਾਈ, ਗੱਲ ਹੁੰਦੀ ਹੈ ਇੱਕ, ਦੇਖੋ ਬੰਦੇ ਦਾ ਲੈਵਲ, ਬੰਦੇ ਨਾਲ ਤੂੰ ਗੱਲ ਕਰ, ਬੰਦੇ ਦੇ ਆਪ ਉਹ ਬਾਈ ਤਾਂ ਪਿੰਡ ਹੈ ਨਹੀਂ, ਤੁਸੀਂ ਤਾਂ ਪਿੰਡ ਹੈ ਨਹੀਂਗੇ। ਕਿਸੇ ਦੇ ਪਿੰਡ ਜਾਣ ਦਾ ਤਾਂ ਮਤਲਬ ਹੀ ਨਹੀਂ ਬਣਦਾ। ਜਾਂ ਤੇਰੇ ਪਿੰਡ ਨਹੀਂ ਕੋਈ ਗਿਆ, ਮੈਂ ਨਹੀਂ ਗਿਆ ਇਹਦੇ ਪਿੰਡ ਅਜੇ ਤੱਕ। ਨਾਲੇ ਮੇਰੇ ਇਹਦੇ ਪਿੰਡ ਵਾਲੇ ਨੇ ਮੇਰੇ ਖਿਲਾਫ ਦਰਖਾਸਤ ਦਿੱਤੀ ਆ ਬਾਈ ਜਲਾਲਦੀਆ ਥਾਣੇ 'ਚ, ਮੈਂ ਹਜੇ ਤੱਕ ਵੀ ਇਹਨਾਂ ਦੇ ਪਿੰਡ ਨਹੀਂ ਗਿਆ। ਮੈਂ ਕਿਹਾ ਜਿੱਦਾਂ ਥਾਣੇ ਜਾਵਾਂਗਾ ਉਦੋਂ ਥਾਣੇ ਹੀ ਜਾਵਾਂਗੇ, ਮੈਂ ਕਿਉਂ ਜਾਵਾਂ ਪਿੰਡ ਕਿਸੇ ਦੇ?
ਨਾ ਇੱਕ ਤਾਂ ਪੁਲਿਸ ਵਾਲੇ ਵਿਹਲੇ ਬਹੁਤ ਬੈਠੇ ਨੇ, ਮੈਨੂੰ ਭੇਜੀ ਆ ਉਹਨਾਂ ਨੇ ਉਦੋਂ ਈਮੇਲ, ਤੈਨੂੰ ਮੈਂ ਦਿਖਾਈ ਨਹੀਂ ਸੀਗੀ ਜਿਹੜੀ NRI ਵਾਲੇ ਨੇ, ਡਿਪਾਰਟਮੈਂਟ ਵਾਲਿਆਂ ਨੇ ਕਿਸੇ ਨੇ ਕੰਪਲੇਂਟ ਕੀਤੀ, ਉਹਨੇ ਮੈਨੂੰ ਈਮੇਲ ਭੇਜਤੀ।
ਹਾਂ
ਇੱਥੇ ਹੁਣ ਦੇਖ, ਉਦੋਂ ਜਿਹੜੇ ਮੈਨੂੰ ਕਰਨ ਲੱਗੇ ਸੀ ਜੀ ਇਹ ਤਾਂ ਸਰਕਾਰੀ ਬੰਦਾ ਜੀ, ਇਹ ਤਾਂ ਸਰਕਾਰੀ ਬੰਦਾ, ਹੁਣ ਦੱਸੋ ਇਹ ਤਾਂ ਕੋਈ ਜਵਾਬ ਹੈਗਾ ਵੀ ਜੇ ਅਸੀਂ ਸਰਕਾਰੀ ਈਮੇਲ ਆਉਂਦੀਆਂ ਉਹ ਚੀਜ਼ ਦੀਆਂ।
ਦੱਸ, ਉਹ ਸਰਕਾਰ, ਮੈਂ ਉਹੀ ਕਹਿੰਦਾ ਤੁਹਾਨੂੰ ਆਈ ਇੱਧਰ ਥਾਣੇ 'ਚ, ਮੈਨੂੰ ਆਇਆ ਹੈ ਜਲਾਲਦੀਵਾਲ ਤੋਂ।
ਸਾਨੂੰ ਫਿਰ ਆ ਚੀਜ਼ਾਂ ਆਉਣ, ਸਾਨੂੰ ਦੱਸੋ, ਨੋਟਿਸ ਆਉਣ ਸਾਨੂੰ।
ਇਹ ਯਾਰ, ਅਸਲ ਗੱਲ ਪਤਾ ਕੀ ਆ, ਜਿਹੜੀ ਇਹ ਸਿਸਟਮ ਆ ਨਾ, ਸਿਸਟਮ ਜਿਹੜਾ ਹੈ ਆਪਣੇ ਕੁਛ ਵੀ ਲਾ ਲਓ, ਇਹ ਹੁਣ ਦੇਖ ਜਥੇਬੰਦੀਆਂ ਇਹਨਾਂ ਦੇ ਨਾਲ ਅਟੈਚ ਹੁੰਦੀਆਂ ਨੇ, ਇਹ ਉਹਨਾਂ ਨਾਲ ਅਟੈਚ ਹੁੰਦੇ ਨੇ, ਜਾਂ ਮੰਨ ਲਾ ਵੀ ਕਿਸੇ ਦਾ ਕੋਈ ਕੰਮ ਕੁਮ ਕਰਾਉਣਾ ਹੁੰਦਾ, ਅਗਲੇ ਨੂੰ ਡਾਇਰੈਕਟ ਧਮਕੀ ਦੇ ਦਿੰਦੇ ਨੇ ਵੀ ਭਾਈ ਅਸੀਂ ਜਥੇਬੰਦੀ ਲੈ ਕੇ ਪਹੁੰਚਦੇ ਆ। ਅਗਲਾ ਵਿਚਾਰਾ ਕਹਿੰਦਾ ਵੀ ਚੱਲ ਭਾਈ ਮੇਰੀ ਦੁਕਾਨ ਦੇ ਵਿੱਚ, ਮੇਰੀ ਸ਼ਾਪ 'ਚ ਗਾਹ ਪਾਉਣਗੇ, ਇਹਦਾ ਕੰਮ ਕਰ ਦੋ। ਇਹ ਡਰਾ ਕੇ ਬੰਦਿਆਂ ਤੋਂ।
ਕੱਲ ਬਾਈ ਕੱਲ ਕਈ ਸ਼ਹਿਰਾਂ ਦੇ ਵਿੱਚ ਦੁਕਾਨਦਾਰਾਂ ਨੇ ਕਿਹਾ ਅਸੀਂ ਦੁਕਾਨਾਂ ਨਹੀਂ ਬੰਦ ਕਰਨੀਆਂ। ਅਸੀਂ ਕਿਉਂ ਬੰਦ ਕਰੀਏ ਇਹਨਾਂ ਪਿੱਛੇ ਦੁਕਾਨਾਂ? ਇਹ ਸਾਡੇ ਪਿੱਛੇ ਕਿੰਨੇ ਕੁ ਖੜਦੇ ਆ ਕੇ। ਗੱਲ ਵੀ ਸਹੀ ਆ ਬਾਈ। ਹੁਣ ਟਰੱਕ ਯੂਨੀਅਨ ਵਾਲਿਆਂ ਦੀ ਜਦੋਂ ਹੜਤਾਲ ਹੋਈ ਸੀ, ਕਿੰਨਾ ਕੁ ਕਿਸਾਨ ਜਥੇਬੰਦੀ ਖੜ ਗਈਆਂ ਜਾ ਕੇ ਨਾਲ। ਯਾਰ ਤੁਸੀਂ ਆਪ ਨਹੀਂ ਕਿਸੇ ਨਾਲ ਖੜਦੇ।
ਸਹੀ ਗੱਲ ਆ। ਸਤਿ ਸ਼੍ਰੀ ਅਕਾਲ ਬਾਈ। ਇਹ ਪ੍ਰੋਬਲਮ ਇਹ ਆ, ਦੇਖ ਹੁਣ ਵੀਡੀਓ ਬਣਾਉਣ ਲੱਗੇ ਦੇ ਕਿੰਨੀ ਵੀਡੀਓ ਵਾਇਰਲ ਹੋ ਰਹੀ ਆ, ਮੂੰਹ ਤੇ ਕੋਲਗੇਟ ਲਾਈ ਫਿਰਦਾ, ਉੱਥੇ ਕਹਿੰਦਾ ਰਾਜਨੀਤੀ ਨਾ ਚੱਲੋ, ਰਾਜਨੀਤੀ ਗੱਲ ਕਰੋ। ਕਿਹੜੀ ਯਾਰ ਰਾਜਨੀਤੀ? ਤੁਸੀਂ ਜਾ ਕੇ ਕੋਈ ਬੈਰੀਅਰ ਪੱਟਿਆ ਉੱਥੇ? ਤੁਸੀਂ ਉਹ ਸਮਾਜ ਦੇ ਮੋਹਰੀ ਹੋਏ ਹੋਏ, ਮੋਹਰੀ ਸਾਈਡ ਵੀ ਅਸੀਂ ਭਾਈ ਸਾਰਾ ਕੁਝ ਕਰਦੇ ਆ। ਹੈ ਕੋਈ ਸਿਰਫ ਵੀਡੀਓ ਬਣਾਉਣ ਜਾਣਾ ਲਾਈਵ ਹੁਣ ਸਿੱਧਾ।
ਨਹੀਂ, ਇਹਨੇ ਆਪ ਇਲੈਕਸ਼ਨ ਲੜਨੀ ਆ, ਬਸ ਲਾਈਵ ਹੋ ਕੇ ਦਿਖਾਉਣਾ ਵੀਡੀਓ। ਉਹੀ ਵੋਟਾਂ ਤਾਂ ਆ ਕੇ ਤੈਂ ਮੰਗਣੀਆਂ ਨੇ ਨਾ।
ਲੱਗੀਆਂ ਕਿਸੇ ਦੇ ਗੋਲੀਆਂ ਪੱਟਾਂ ਦੇ ਉੱਤੇ, ਜਾਂ ਮੰਨ ਲਾ ਵੀ ਕਿਸੇ ਦੇ ਅੱਖਾਂ ਦੇ ਵਿੱਚੋਂ ਹੰਝੂ ਦੇ ਗੈਸ ਦੇ ਗੋਲੇ ਨਿਕਲੇ ਹੋਣ, ਲੱਗੀਆਂ ਕਿਸੇ ਦੇ? ਕਿੱਥੇ ਗਏ ਹੋਣੇ ਜਿਹੜੇ ਸਮਾਜ ਸੇਵੀ ਨੇ? ਤੁਹਾਡਾ ਮਾਨ ਬਠਿੰਡੇ ਵਾਲਾ ਕਿੱਥੇ ਆ, ਜਿਹੜਾ ਲੋਕਾਂ ਦੇ ਘਰੇ ਜਾ ਜਾ ਕੇ ਕਹਿੰਦਾ ਸੀਗਾ ਵੀ ਕਿਸਾਨਾਂ ਦੇ ਆਪਾਂ ਵਿਰੁੱਧ ਆ, ਆਪਾਂ ਕਿਸਾਨਾਂ ਨੂੰ ਨਾਲ ਲੈ ਕੇ ਤੁਰਨਾ ਆਪਾਂ ਨੇ, ਕਿੱਥੇ ਗਿਆ ਉਹ?
ਉਹ ਮੱਸੀ ਕਿੱਥੇ ਗਿਆ ਮੱਸੀ?
ਹਾਂ, ਉਹ ਮੱਸੀ ਤਾਂ ਖੋ ਆ ਗਿਆ, ਮੱਸੀ ਨਾ ਨਿਕਲਦਾ ਘਰੋਂ ਬਾਹਰ, ਉਹ ਖੋ ਗਿਆ ਹੁਣ ਉਹ।
ਨਹੀਂ, ਉਹ ਕੋਟਲੀ ਦੀ ਦੇਖੋ, ਗੁਰਪ੍ਰੀਤ ਕੋਟਲੀ ਦੀ ਕੱਲ ਸਰਵਿਸ ਹੋਈ ਆ, ਥੋੜਾ ਧੂਆਂ ਮਾਰਦਾ ਸੀ, ਉਹਦੀ ਸਰਵਿਸ ਹੋ ਗਈ ਕੱਲ। ਪਰ ਇਹਨਾਂ ਨੂੰ ਵੀ ਖੜਾ ਕੇ ਪੁੱਛੋ ਕਿ ਇਹ ਕਿਉਂ ਨਹੀਂ, ਇਹ ਵੀ ਦੀਪ ਬਾਈ ਦੇ ਖਿਲਾਫ ਸੀਗੇ।
ਸਹੀ ਗੱਲ। ਹਾਂ ਯਾਰ, ਹੁਣ ਤਾਂ ਲੋਕਾਂ ਨੂੰ ਅੱਖਾਂ ਆਪਣੀਆਂ ਖੋਲਣੀਆਂ ਚਾਹੀਦੀਆਂ ਨੇ ਵੀ ਭਾਈ ਇਹ ਜਾਂ ਦੀਪ ਬਾਈ ਦੀ ਬਰਸੀ ਤੇ ਨਹੀਂ ਪਹੁੰਚੇ, ਹੁਣ ਇਹਦਾ ਸਿੱਧਾ A to Z ਤੱਕ ਕਨੈਕਸ਼ਨ ਨਿਕਲਦਾ ਵੀ ਇਹ ਵੀ ਭਾਈ ਉਹਨੂੰ ਸ਼ੁਰੂ ਤੋਂ ਉਹਦੇ ਨਾਲ ਲੱਗਦੇ ਸੀਗੇ। ਕਿੱਥੇ ਕਿੱਥੇ ਨੂੰ।
ਬਿਲਕੁਲ ਬਿਲਕੁਲ ਜੀ, ਬਿਲਕੁਲ।